ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ ਜੀ। ਅੱਜ ਅਸੀਂ ਗੱਲ ਕਰਨੀ ਆ ਜੋ ਬੀਤੇ ਦਿਨੀ ਇੱਕ ਬਹੁਤ ਦਰਦਨਾਕ ਤਾਂ ਬਹੁਤ ਹੀ ਘਿਨਾਉਣਾ ਹਾਦਸਾ ਵਾਪਰਿਆ ਆ ਨਿਊ ਦੀਪਨਗਰ, ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ। ਇੱਕ ਛੋਟਾ ਬੱਚਾ ਪੰਜ ਸਾਲ ਦਾ, ਉਹਦੇ ਨਾਲ ਜਿਹੜੇ ਪ੍ਰਵਾਸੀ ਆ ਭਈਏ, ਜਿਹੜੇ ਇੱਥੇ ਪੰਜਾਬ ਦੇ ਵਿੱਚ ਆ ਕੇ ਬਦਮਾਸ਼ੀ ਕਰਦੇ ਆ, ਉਹਨਾਂ ਨੇ ਉਸ ਬੱਚੇ ਨੂੰ ਅਗਵਾ ਕੀਤਾ। ਅਗਵਾ ਕਰਕੇ ਹੁਣ ਦੱਸਦਿਆਂ ਨੂੰ ਵੀ ਮੇਰਾ ਤਾਂ ਮਨ ਭਰਦਾ ਵੀ ਉਸ ਬੱਚੇ ਦੇ ਨਾਲ ਇਹਨਾਂ ਨੇ ਗਲਤ ਕੰਮ ਕਰਕੇ ਬਾਅਦ ਵਿੱਚ ਉਸ ਬੱਚੇ ਦੀ ਜਾਨ ਲਈ ਇਹਨਾਂ ਨੇ, ਭਈਆਂ ਨੇ, ਦੋ ਜਣੇ ਸੀਗੇ ਇਹ। ਤਾਂ ਬਹੁਤ ਹੀ ਮਾੜਾ ਕੰਮ ਇਹਨਾਂ ਨੇ ਸਾਡੇ ਸ਼ਹਿਰ 'ਚ, ਸਾਡੇ ਜ਼ਿਲ੍ਹੇ 'ਚ ਕੀਤਾ, ਸਾਡੇ ਪੰਜਾਬ 'ਚ ਕੀਤਾ। ਤਾਂ ਪ੍ਰਸ਼ਾਸਨ ਨੇ ਟਾਈਮ ਟੂ ਟਾਈਮ ਜਦੋਂ ਉਹਨਾਂ ਨੂੰ ਪਤਾ ਲੱਗਾ, ਉਹਨਾਂ ਨੇ ਸਾਥ ਦਿੱਤਾ ਪਰਿਵਾਰ ਦਾ, ਸਾਰੇ ਸ਼ਹਿਰ ਵਾਸੀਆਂ ਦਾ ਸਾਥ ਦੇ ਕੇ ਉਹਨਾਂ ਬੰਦਿਆਂ ਨੂੰ ਫੜਿਆ, ਫੜ ਕੇ ਜੋ ਬਣਦੀ ਕਾਰਵਾਈ ਉਹ ਕੀਤੀ ਉਹਨਾਂ ਨੇ। ਹੁਣ ਸਾਡੀ ਸ਼੍ਰੀ ਗੁਰੂ ਰਵਿਦਾਸ ਟਾਈਗਰ ਫੋਰਸ ਵੱਲੋਂ, ਸਾਡੀ ਪੂਰੀ ਟੀਮ ਵੱਲੋਂ ਇੱਕੋ ਹੀ ਮੰਗ ਆ ਵੀ ਉਸ ਬੰਦੇ ਨੂੰ ਫਾਂਸੀ ਦੀ ਸਜ਼ਾ ਦਿਵਾਉਣੀ ਆ ਅਸੀਂ। ਪੂਰਾ ਜੋ ਸਾਨੂੰ ਕਰਨਾ ਪਿਆ ਸੀ ਇਸ ਚੀਜ਼ 'ਚ ਮੰਗ ਪੱਤਰ ਵੀ ਦੇਵਾਂਗੇ ਡੀਸੀ ਸਾਹਿਬ ਨੂੰ ਵੀ ਉਹਨੂੰ ਫਾਂਸੀ ਦੀ ਸਜ਼ਾ ਮਿਲਣੀ ਚਾਹੀਦੀ ਉਹਨਾਂ ਦੋਨਾਂ ਨੂੰ, ਦੋਸ਼ੀਆਂ ਨੂੰ। ਤਾਂ ਇੱਕ ਮੇਰੀ ਅਪੀਲ ਆ ਸ਼ਹਿਰ ਵਾਸੀਆਂ ਨੂੰ, ਪੂਰੇ ਜਿੰਨੇ ਸਾਡੇ ਹੁਸ਼ਿਆਰਪੁਰ 'ਚ ਪਿੰਡ ਵੱਸਦੇ ਆ, ਸਾਰੇ ਸਰਪੰਚਾਂ ਨੂੰ, ਸਾਰੀਆਂ ਪੰਚਾਇਤ ਨੂੰ ਵੀ ਤੁਸੀਂ ਆਪਦੇ ਆਪਦੇ ਪਿੰਡ ਦੇ ਵਿੱਚ ਇੱਕ ਮਤਾ ਪਾਓ। ਮਤਾ ਪਾ ਕੇ ਜਿਹੜੇ ਭਈਏ ਆ ਇਹਨਾਂ ਦੀ ਵੈਰੀਫਿਕੇਸ਼ਨ ਕਰਾਉਣੀ ਆ, ਇਹਨਾਂ ਨੂੰ ਸ਼ਹਿਰ ਦੇ ਵਿੱਚੋਂ ਬਾਹਰ ਕੱਢਣਾ ਆ ਅਸੀਂ। ਇਹ ਕੰਮ ਹੁਣ ਅਸੀਂ ਇੱਥੋਂ ਆਪਣੇ ਹੁਸ਼ਿਆਰਪੁਰ ਤੋਂ ਸ਼ੁਰੂ ਕਰਾਂਗੇ, ਠੀਕ ਹੈ ਜੀ। ਇਹ ਜਿੰਨੇ ਭਈਏ ਆ ਸਾਰਿਆਂ ਦੀ ਵੈਰੀਫਿਕੇਸ਼ਨ ਕਰਾਂਗੇ। ਜਿਹੜੇ ਤਾਂ ਭਈਏ ਇੱਥੇ ਪੱਕੇ ਰਹਿੰਦੇ ਆ, ਉਹਨਾਂ ਦੇ ਆਪਦੇ ਘਰ-ਬਾਰ ਵਾ, ਪਰਿਵਾਰ ਆ, ਉਹਨਾਂ ਦੀ ਵੀ ਵੈਰੀਫਿਕੇਸ਼ਨ ਕਰਾਂਗੇ, ਠੀਕ ਹੈ ਜੀ। ਉਹਨਾਂ ਦੇ ਜਿੱਥੇ ਦੇ ਪਿੱਛੇ ਦੇ ਆ, ਉਹਨਾਂ ਦੇ ਉੱਥੇ ਦੇ ਡਾਕੂਮੈਂਟ ਸਾਰੇ ਕੱਟੇ ਜਾਣ ਤਾਂ ਇੱਥੇ ਦੇ ਬਣਾਏ ਜਾਣ, ਠੀਕ ਹੈ ਜੀ। ਜੇ ਇੱਥੇ ਦੇ ਬਣਾਉਣੇ ਆ ਤਾਂ ਉੱਥੇ ਦੇ ਕੱਟੇ ਜਾਣ, ਜੇ ਇੱਥੇ ਦੇ ਨਹੀਂ, ਜੇ ਉਹ ਕਹਿੰਦੇ ਵੀ ਅਸੀਂ ਉੱਥੇ ਦੇ ਵੀ ਨਹੀਂ ਕਟਾਉਣੇ ਤਾਂ ਇੱਥੇ ਦੇ ਵੀ ਬਣਾਉਣੇ, ਉਹ ਚੀਜ਼ ਨਹੀਂ ਹੋਣ ਦੇਣੀ। ਤਾਂ ਜਿੰਨੇ ਐਮਐਲਏ ਐਮਪੀ ਸਾਡੇ ਸ਼ਹਿਰ ਦੇ ਆ, ਸਾਰਿਆਂ ਨੂੰ ਅਪੀਲ ਆ ਭਾਈ ਵੋਟਾਂ ਨਾ ਦੇਖਿਆ ਕਰੋ। ਵੋਟਾਂ ਦੇ ਚੱਕਰ 'ਚ ਤੁਸੀਂ ਸਾਰੇ ਬੰਦਿਆਂ ਦੇ ਜਿਹੜੇ ਆਧਾਰ ਕਾਰਡ ਆ ਤੁਸੀਂ ਡਾਕੂਮੈਂਟ ਬਣਾਈ ਜਾਂਦੇ ਆ, ਉਹ ਚੀਜ਼ ਜਿਹੜੀ ਉਹ ਗਲਤ ਆ। ਇਹ ਭਈਏ ਸਾਡੇ ਸਿਰ ਤੇ ਲਿਆ ਕੇ ਤੁਸੀਂ ਬਿਠਾ ਦਿੱਤੇ ਆ ਜੀ। ਆ ਹਾਲ ਹੀ ਦੇ ਵਿੱਚ ਦੋ ਚਾਰ ਦਿਨ ਪਹਿਲਾਂ ਅਸੀਂ ਫਿਰੋਜ਼ਪੁਰ ਸੇਵਾ ਤੇ ਸੀਗੇ, ਉੱਥੇ ਸਾਡੇ ਮੂਹਰੇ ਵੀਡੀਓ ਆਈ ਆ। ਉਹ ਕਿੱਥੇ ਦੀ ਸੀਗੀ ਵੀਡੀਓ ਜਿਹ 'ਚ ਉਹ ਗਾਲਾਂ ਕੱਢਦੇ ਸੀਗੇ?
ਰੋਪੜ ਏਰੀਆ, ਪ੍ਰੇਮਪੁਰਾ ਪਿੰਡ ਹੈ ਜੀ।
ਰੋਪੜ ਦੀ ਵੀਡੀਓ ਸੀਗੀ, ਪੰਜ ਸੱਤ ਭਈਏ ਲੌਂਡੇ ਜੇ ਇਕੱਠੇ ਹੋਏ ਤਾਂ ਵੀਡੀਓ ਬਣਾਉਂਦੇ ਆ, ਪੰਜਾਬੀਆਂ ਨੂੰ ਗਾਲਾਂ ਕੱਢਦੇ ਆ ਵੀ ਇਦਾਂ ਹਨਾ।
ਤਾਂ ਉਹਨਾਂ ਦਾ ਵੀ ਪਤਾ ਕਰਦੇ ਪਏ ਆ, ਜੇ ਕਿਤੇ ਸਾਡੇ ਮੁੰਡਿਆਂ ਦੇ ਹੱਥੇ ਚੜ੍ਹ ਗਏ ਤਾਂ ਸੂਤ ਉਹ ਕਰ ਲੈਣੇ ਆ ਆਪਾਂ। ਤਾਂ ਜਿਹੜੇ ਆਹ ਭਈਏ ਆ, ਮੈਂ ਹੁਣ ਆਪਣੇ ਪੰਜਾਬੀਆਂ ਨੂੰ, ਭਰਾਵਾਂ ਨੂੰ ਇਹੀ ਇੱਕ ਅਪੀਲ ਕਹਿਣੀ ਆ, ਬੇਨਤੀ ਕਰਨੀ ਆ ਵੀ ਜਿੱਥੇ ਮਿਲਦੇ ਜੁੱਤੀ ਫੇਰੋ ਠੋਕ ਕੇ ਇਹਨਾਂ ਦੇ। ਆ ਜਿਹੜੇ ਲੌਂਡੇ ਜਿਹੇ ਆ ਕੇ ਇੱਥੇ ਵਸੇ ਹੋ ਨਾ ਸਾਡੇ ਪੰਜਾਬ ਦੇ ਵਿੱਚ ਆ ਕੇ, ਇਹਨਾਂ ਨੇ ਸ਼ਹਿਰ 'ਚ ਗੰਦ ਪਾਇਆ, ਇਹਨਾਂ ਦੀ ਜੁੱਤੀ ਫੇਰ ਕੇ ਇਹਨਾਂ ਨੂੰ ਆਪਾਂ ਭਜਾਈਏ। ਹੁਣ ਆਪਾਂ ਇੱਕ ਮੁਹਿੰਮ ਸ਼ੁਰੂ ਕਰਨੀ ਆ, ਭਈਆ ਭਜਾਓ ਤਾਂ ਪੰਜਾਬ ਬਚਾਓ, ਠੀਕ ਹੈ ਜੀ। ਤਾਂ ਇਹਨਾਂ ਦੇ ਜਿਹੜੇ ਆਧਾਰ ਕਾਰਡ ਆ, ਜੋ ਵੀ ਆ, ਉਹ ਸਾਰੀਆਂ ਚੀਜ਼ਾਂ ਕਟਾਉਣੀਆਂ ਆ। ਕਟਾ ਕੇ ਇਹਨਾਂ ਨੂੰ ਹੁਣ ਸਿੱਧੇ ਰਾਹੇ ਪਾਵਾਂਗੇ। ਇਹ ਸਾਡੇ ਬੱਚਿਆਂ ਤੱਕ ਆ ਗਏ, ਇਹ ਬਹੁਤ ਮਾੜੀ ਗੱਲ ਆ, ਸਾਡੇ ਲਈ ਬੜੀ ਸ਼ਰਮ ਵਾਲੀ ਗੱਲ ਆ ਵੀ ਸਾਡੇ ਪੰਜਾਬੀਆਂ ਦੇ ਸਿਰ ਦੇ ਉੱਤੇ ਹੁਣ ਇਹ ਭਈਏ ਬਹਿ ਕੇ ਮੂਤਣਗੇ। ਇਹ ਇਹਨਾਂ ਦੀ ਭੈਣ ਦੀ ਲੰਨ, ਇਹਨਾਂ ਦੀ ਭਈਆਂ ਦੀ, ਸਾਲਿਆਂ ਦੀ, ਠੀਕ ਆ। ਮੈਂ ਕਦੀ ਗਾਲ ਕੱਢਦਾ ਨਹੀਂ, ਪਰ ਬਹੁਤ ਜ਼ਿਆਦਾ ਮਨ ਨੂੰ ਨਾ ਦੁੱਖ ਲੱਗਾ। ਉਸ ਛੋਟੇ ਬੱਚੇ ਨੇ ਕਿੰਨਾ ਦਰਦ ਮਹਿਸੂਸ ਕੀਤਾ ਹੋਣਾ, ਉਹਦੇ ਪਰਿਵਾਰ ਨੂੰ ਪੁੱਛੋ। ਇਹਨਾਂ ਨੂੰ ਤਾਂ ਮੈਂ ਤਾਂ ਹੁਣ ਇੱਕੋ ਹੀ ਗੱਲ ਕਹੂੰਗਾ ਮੇਰਾ ਭਰਾ, ਜਿੱਥੇ ਕੋਈ ਭਈਆ ਟੱਕਰਦਾ ਤੁਹਾਨੂੰ, ਕੁਝ ਕਰਦਾ, ਠੋਕੋ ਇਹਨਾਂ ਨੂੰ, ਛਿੱਲੋ ਜਿੰਨਾ ਛਿੱਲ ਹੁੰਦਾ ਮੇਰਾ ਭਰਾ, ਠੀਕ ਆ। ਛਿੱਲ ਕੇ ਇਹਨਾਂ ਨੂੰ ਦੋ ਚਾਰ ਜਦੋਂ ਮਰ ਗਏ ਨਾ ਸਾਡੇ ਹੱਥੀਂ, ਇਹਨਾਂ ਨੇ ਆਪਣੇ ਆਪ ਹੀ ਭੱਜ ਜਾਣਾ ਇਹ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।